Yeah. ਸਰ ਸ਼ਾਨਾ ਸ਼ੋਹ ਜਿਸ ਪਾਸ ਬੈਠਿਆ ਸੋਹੀਆ ਸਵਣਾ ਗਾਵੇ ਸਾਹੋ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਰਾਗ ਸੋਰਠਿ ਬਾਣੀ ਭਗਤ ਰਵਿਦਾਸ ਜੀ ਕੀ ੴ ਸਤਿਗੁਰ ਪ੍ਰਸਾਦ ਜਬ ਹਮੋਂ ਤੇ ਤੰਤੂ ਨਾਹੀ ਤੂੰ ਹੀ ਮੈਂ ਨਹੀਂ ਅਨਰ ਅਗਮ ਜੈਸੇ ਲਹਿਰ ਮੈਂ ਉਧਦ ਜਲ ਕੇਵਲ ਜਲ ਮਾਹੀ ਜਬ ਹਮਤ ਤਬ ਪੂਰ ਨਹੀਂ ਅਬ ਤੂੰ ਹੀ ਮੈਂ ਨਹੀਂ ਅਨਰ ਅਗਮ ਜੈਸੇ ਲਹਿਰ ਮੈਂ ਉਧਦ ਜਲ ਕੇਵਲ ਜਲ ਮਾਹੀ ਪਰਮੇਸਾ ਜੈਸਾ ਮੋਨਿਆ ਹੋਏ ਨ ਤੈਸਾ ਰਾਮ ਨਰਪਤੀ ਇੱਕ ਸਿਗਾ ਸੁਰਸੂਆ ਸੁਖੜੇ ਭਇਆ ਭਿਖਾਰੀ ਅਚਤਰਾ ਵਿਚਰਤ ਦੁੱਖ ਪਾਇਆ ਸੋਗਤ ਭਈ ਹਮਾਰੀ ਰਾਜ ਭਯੰਗ ਪ੍ਰਸੰਗ ਜੈਸੇ ਹੈ ਕਾਸ਼ ਮਨ ਮਜੜਾਇਆ ਅਣਕ ਕਟਕ ਜੈਸੇ ਭੂਲ ਪਰੇ ਅਬ ਕਹਤੇ ਕਹਿ ਨਾ ਆ ਸਰਬੇ ਇਕ ਅਨੇਕ ਸੁਮੀ ਸਭ ਘਟ ਧੁਗਵੈ ਸੋਈ ਕਰਦਾ ਇਕ ਅਨੇਕਾ ਸੁਮੀ ਸਭ ਘਟ ਭਗਵੇਂ ਸੋਈ ਕਰਉ ਦਾ ਸਾਥ ਪੈ ਨਿਰੈ ਸਜੇ ਹੋਈ ਸੁਹਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ